TarnTaran police ਵੱਲੋਂ ਫਿਰੌਤੀਆਂ ਮੰਗਣ ਵਾਲੇ ਗੁਰਗੇ ਕਾਬੂ।
ਜੀ, C I A the team, ਜਿਹਨੂੰ ਕਿ ਐਸ ਪੀ ਡੀ ਸਾਹਿਬ, ਡੀ ਐਸ ਪੀ ਡੀ ਤੇ ਇੰਚਾਰਜ C I A lead ਕਰ ਰਹੇ ਨੇ, ਇਹਨਾਂ ਵੱਲੋਂ ਜਿਹੜਾ ਮਾੜੇ ਅਨਸਰਾਂ ਦੇ ਖਿਲਾਫ ਸਾਡੇ ਵੱਲੋਂ ਨਿਰੰਤਰ ਕੰਮ ਕੀਤਾ ਜਾ ਰਿਹਾ ਹੈ, ਉਸ ਮੁਹਿੰਮ ਦੇ ਵਿੱਚ ਚੰਗੀ ਇਹਨਾਂ ਨੂੰ ਸਫਲਤਾ ਮਿਲੀ, ਜਦੋਂ ਇੱਕ ਅ, ਚਾਰ ਇਹੋ ਜਿਹੇ ਵਿਅਕਤੀ ਅ, ਗ੍ਰਿਫਤਾਰ ਕੀਤੇ ਨੇ ਜਿਹੜੇ ਕਿ ਅ, ਲੰਡਾ ਹਰੀਕੇ ਅਤੇ ਗੁਰਦੇਵ ਜੈਸਲ ਦੇ ਇਸ਼ਾਰਿਆਂ ਤੇ ਕੰਮ ਕਰ ਰਹੇ ਸੀ। ਇਹਨਾਂ ਚਾਰਾਂ ਕੋਲੋਂ ਤਿੰਨ ਵੈਪਨ ਰਿਕਵਰ ਹੋਏ ਨੇ ਤੇ ਮੁਖਬਰੀ ਤੇ ਇਹ ਐਫ ਆਈ ਆਰ ਦਰਜ ਕੀਤੀ ਗਈ ਹੈ ਭਿੱਖੀਵਿੰਡ, ਅ, ਜਿਹਦੇ ਤਫਤੀਸ਼ ਦੌਰਾਨ ਇਹ ਗੱਲ ਪਤਾ ਚੱਲੀ ਹੈ ਕਿ ਇਹ ਪਾਕਿਸਤਾਨ ਤੋਂ ਡਰੋਨ ਰਾਹੀਂ ਇਹ ਜਿਹੜਾ ਵੈਪਨ ਸਮਗਲਿੰਗ ਦਾ ਕੰਮ ਕਰਦੇ ਸੀ। ਅ, ਨਾਲ ਹੀ ਜਿਹੜੇ ਬਾਰਡਰ ਏਰੀਆਜ਼ ਦੇ ਬਾਰਡਰ ਡਿਸਟ੍ਰਿਕਟਸ ਨੇ, ਉਹਨਾਂ ਦੇ ਵਿੱਚ ਅਮ, ਇਹਨਾਂ ਨੇ ਟਾਰਗੇਟ ਕਿਲਿੰਗ ਦਾ ਇਹੋ ਜਿਹਾ ਪਲਾਨ ਬਣਾਇਆ ਸੀਗਾ ਕਿ ਅ, ਕਿਸੇ ਨੂੰ ਅ, ਇਹਨਾਂ ਨੂੰ ਟਾਰਗੇਟ ਮਿਲਣਾ ਸੀ ਕਿ ਕਿਸੇ ਨੂੰ ਅ, ਜਾਨ ਤੋਂ ਮਾਰ ਦਿਓ, ਤੇ ਉਸ ਕੰਮ ਦੇ ਲਈ ਇਹ ਬਾਹਰੋਂ ਵੈਪਨ ਮੰਗਾ ਰਹੇ ਸੀਗੇ। ਤਫਤੀਸ਼ ਦੌਰਾਨ ਚਾਰ ਮੁੰਡੇ ਜਿਹੜੇ ਅ, ਗ੍ਰਿਫਤਾਰ ਹੋਏ ਨੇ, ਉਹਨਾਂ ਦੇ ਨਾਮ ਹੈਗੇ ਨੇ ਗੁਰਵਿੰਦਰ ਸਿੰਘ ਉਰਫ ਪੱਲੀ, ਜਸ਼ਨਪ੍ਰੀਤ ਸਿੰਘ ਅ, ਉਰਫ ਤੋਰੀ, ਅੰਮ੍ਰਿਤਪਾਲ ਸਿੰਘ ਉਰਫ ਅੰਮ੍ਰਿਤ, ਜਸਵਿੰਦਰ ਸਿੰਘ ਉਰਫ ਆਸ਼ੂ। ਅਤੇ ਅ, ਇਹਨਾਂ ਕੋਲੋਂ ਅ, ਜੋ ਬਰਾਮਦਗੀ ਹੋਈ ਹੈ, ਉਹ ਇੱਕ ਜਗਾਨਾ ਪਿਸਟਲ ਤੀਹ ਬੋਰ ਅ, ਸਮੇਤ ਇੱਕ ਮੈਗਜ਼ੀਨ ਅਤੇ ਦੋ ਜ਼ਿੰਦਾ ਰਾਉਂਡ, ਇੱਕ ਅ, ਦੇਸੀ ਪਿਸਟਲ ਤੀਹ ਬੋਰ ਤੇ ਉਹਦੇ ਵਿ- ਉਹਦੇ ਨਾਲ ਇੱਕ ਮੈਗਜ਼ੀਨ ਤੇ ਇੱਕ ਜ਼ਿੰਦਾ ਰਾਉਂਡ ਤੇ ਇੱਕ ਪਿਸਟਲ ਬੱਤੀ ਬੋਰ ਤੇ ਦੋ ਜ਼ਿੰਦਾ ਰਾਉਂਡ ਉਹਨਾਂ ਤੋਂ ਰਿਕਵਰੀ ਹੋਈ ਹੈ।
ਇਹ ਫਿਰੌਤੀਆਂ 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 ਵੀ ਮੰਗਦੇ ਸੀ ਇਹ?
ਜੀ ਹਾਂ, ਇਹਨਾਂ ਕੋਲੋਂ ਅ, ਇਹਨਾਂ ਜੋ ਸਾਡੇ ਕੋਲ ਇਨਫੋਰਮੇਸ਼ਨ ਹੈ ਕਿ ਇਹਨਾਂ ਨੇ ਅ, ਫਿਰੌਤੀ ਵੀ ਮੰਗੀ ਹੈ ਤੇ ਹੋਰ ਵੀ ਕੇਸਿਸ ਇਹੋ ਜਿਹੇ ਹੈਗੇ ਨੇ ਜਿਨ੍ਹਾਂ 'ਚ ਇਹਨਾਂ ਨੇ ਡਰੋਨ ਰਾਹੀਂ ਸਮਗਲਿੰਗ ਕੀਤੀ ਹੈ। ਉਹਨਾਂ ਸਾਰਿਆਂ ਕੇਸਿਸ ਦੇ ਵਿੱਚ ਇਹਨਾਂ ਨੂੰ ਨਾਮਜ਼ਦ ਕੀਤਾ ਜਾਏਗਾ ਤੇ ਇਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਉਹਨਾਂ ਕੇਸਿਸ 'ਚ ਲੈ ਕੇ ਆਵਾਂਗੇ।
ਟਾਰਗੇਟ ਕਿਲਿੰਗ ਦਾ ਰੱਖਿਆ ਸੀ, ਉਹ ਕੋਈ ਫਿਰੌਤੀ ਕਿਲਿੰਗ ਦਾ ਜਾਂ ਕੋਈ ਜਾਂ ਨਾਮਵਰ ਕਿਸੇ ਬੰਦੇ ਨੂੰ?
ਨਹੀਂ, ਇਹਦੇ ਵਿੱਚ ਸਾਡੇ ਕੋਲ ਡਿਟੇਲਸ ਤੇ ਆ ਗਈਆਂ ਨੇ, ਬਟ ਜੋ ਸਾਡੀ ਇਨਵੈਸਟੀਗੇਸ਼ਨ ਹੈ ਉਹਦੀ ਸੈਂਕਟਿਟੀ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ, ਪਰ ਇਸ ਚੀਜ਼ ਨੂੰ ਅ, ਪੂਰੀ ਅ, ਪੂਰਾ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਦੀ ਪੜਤਾਲ ਕਰ ਰਹੇ ਹਾਂ।
ਇੱਥੇ ਹੋਰ ਵੀ ਮੈਂ ਪਰਚੇ ਦਰਜ ਹੈਗੇ ਇਹਨਾਂ ਤੇ?
ਇਹਨਾਂ 'ਚ ਇੱਕ ਜਿਹੜਾ ਹੈਗਾ ਉਹਦੇ ਤੇ ਪਹਿਲਾਂ ਪਰਚਾ ਦਰਜ ਹੈਗਾ। ਬਾਕੀ ਅ, ਸਾਰੀ ਅ, ਕਿਉਂਕਿ ਜਿੱਦਾਂ ਕਿ ਮੈਂ ਦੱਸਿਆ ਕਿ ਪਹਿਲਾਂ ਵੀ ਇਹ ਜਿਹੀਆਂ ਚੀਜ਼ਾਂ 'ਚ ਇਨਵੋਲਵ ਸੀਗੇ, ਅ, ਸਾਨੂੰ ਇਹ ਅ, ਉਮੀਦ ਹੈ ਕਿ ਪਹਿਲਾਂ ਪਰਚੇ ਦਰਜ ਨੇ ਤੇ ਉਹਨਾਂ 'ਚ ਨਾਮਜ਼ਦ ਨਹੀਂ ਹੋਏ। ਉਸ ਚੀਜ਼ ਨੂੰ ਅਸੀਂ ਇਨਕੁਆਇਰ ਕਰ ਰਹੇ, ਇਨਵੈਸਟੀਗੇਟ ਕਰ ਰਹੇ ਹਾਂ।
ਬਟ ਜੇ ਦੇਖਿਆ ਜਾਵੇ ਕਿ ਇਹਨਾਂ ਦੀ ਜਿਹੜੀ ਏਜ ਕੋਈ ਆਪਣੀ ਅਹ, ਕਿੰਨੀ, ਅਠਾਰਾਂ ਤੋਂ ਵੀਹ ਸਾਲ ਦਾ ਸੀ, ਤੋਂ ਜ਼ਿਆਦਾ ਹੈਗੀ ਹੈ?
ਨਹੀਂ, ਇਹਨਾਂ ਚੋਂ ਇੱਕ ਜਣਾ ਹੈ ਜਿਹੜਾ ਉਹ ਜੁਵਨਾਈਲ ਹੈ, ਉਹ ਉਹਦੇ ਤੇ ਪਹਿਲਾਂ ਵੀ ਪਰਚਾ ਦਰਜ ਹੈ, ਉਹਦੀ ਅਸੀਂ ਆਇਡੈਂਟੀਟੀ ਡਿਸਕਲੋਜ਼ ਨਹੀਂ ਕਰ ਸਕਦੇ ਹਾਂ, ਤੇ ਬਾਕੀ ਚਾਰ ਨੇ ਜਿਹੜੇ ਉਹ ਮੇਜਰ ਨੇ।